ਟਹਿਣਾ ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਆ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ ਦੀ ਜੇਲ੍ਹ ਦੇ ਵਿੱਚ ਹੀ ਹੋਈ ਸੀ। ਸ਼ੁਭਕਰਨ ਸਿੰਘ ਦੀ ਭੈਣ ਨੂੰ ਮਿਲੀ ਪੁਲਿਸ ਮਹਿਕਮੇ ਵਿੱਚ ਨੌਕਰੀ। ਹਰਿਆਣਾ ਦੇ ਮੰਤਰੀ ਨੇ ਕਿਹਾ ਹਾਈ ਕੋਰਟ ਨੇ ਕਿਸਾਨਾਂ ਨੂੰ ਦਿੱਲੀ ਜਾਣ ਦੀ ਆਗਿਆ ਨਹੀਂ ਦਿੱਤੀ। ਹਿੰਦੂ ਨੇਤਾਵਾਂ ਦੀ ਲੁਧਿਆਣਾ ਵਿੱਚ ਹੋਈ ਮਹੱਤਵਪੂਰਨ ਮੀਟਿੰਗ। ਪੰਜਾਬ ਦੇ ਵਿੱਚ ਐਮਐਸਪੀ ਤੇ ਮੂੰਗੀ ਨਾ ਵਿਕਣ ਦਾ ਵਿਰੋਧ। ਭਗਵੰਤ ਮਾਨ ਨੇ ਕਿਸਾਨਾਂ ਨੂੰ ਮੋਟਰਾਂ ਤੇ ਦਰਖਤ ਲਾਉਣ ਦੀ ਅਪੀਲ ਕੀਤੀ। ਰਾਜਾ ਵੜਿੰਗ ਨੇ ਕਿਹਾ ਸਰਕਾਰ ਤੋਂ ਮੂਸੇਵਾਲਾ ਮਾਮਲੇ ਵਿੱਚ ਇਨਸਾਫ ਦੀ ਆਸ ਨਹੀਂ। ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਦਰਦ ਛਲਕਿਆ। ਸਪਾਈਸ ਜੈਟ ਦੀ ਕਰੂ ਮੈਂਬਰ ਨੇ ਏਅਰਪੋਰਟ ਦੇ ਉੱਤੇ ਥੱਪੜ ਮਾਰਿਆ। ਤੇ ਆਖਰੀ ਖਬਰ, ਪਰਮਰਾਜ ਸਿੰਘ ਉਮਰਾ ਨੰਗਲ ਪੰਜ ਸਾਲ ਬਾਅਦ ਹੋਏ ਬਹਾਲ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਲਾਰੈਂਸ ਬਿਸ਼ਨੋਈ ਦੀ ਜਿਸ ਇੰਟਰਵਿਊ ਦਾ ਰੌਲਾ ਪੈਂਦਾ ਰਿਹਾ, ਉਹ ਵਾਕਈ ਪੰਜਾਬ ਦੀ ਜੇਲ੍ਹ 'ਚ ਹੋਈ ਸੀ? ਕਿਹੜੀ ਜੇਲ੍ਹ 'ਚ ਹੋਈ ਸੀ ਉਹ?
ਸਿੰਘ ਸਾਹਿਬ, ਇਹਦੇ ਵਿੱਚ ਜੇਲ੍ਹ ਦਾ ਜ਼ਿਕਰ ਤਾਂ ਨਹੀਂ ਕੀਤਾ ਗਿਆ, ਪਰ ਜਿਹੜੀ ਐਸਆਈਟੀ ਦੇ ਵੱਲੋਂ ਰਿਪੋਰਟ ਹਾਈ ਕੋਰਟ ਦੇ ਵਿੱਚ ਦਾਖਲ ਕੀਤੀ ਗਈ ਆ, ਉਹਦੇ ਬਾਰੇ ਵੇਰਵਾ ਸਾਹਮਣੇ ਜ਼ਰੂਰ ਆਇਆ ਵੀ ਭਾਈ ਇਹ ਪੰਜਾਬ ਦੀ ਜੇਲ੍ਹ ਦੇ ਵਿੱਚ, ਪੰਜਾਬ ਦੀ ਹੱਦ ਦੇ ਵਿੱਚ ਹੀ ਇਹ ਇੰਟਰਵਿਊ ਹੋਈ ਸੀ, ਉਹਦੇ ਵਿੱਚ ਇਹ ਗੱਲ ਕਹੀ ਗਈ ਆ। ਪਰ ਐਸਆਈਟੀ ਦੇ ਮੈਂਬਰਾਂ ਨੇ ਇਹ ਵੀ ਗੱਲ ਕਹੀ ਹੈ ਵੀ ਸਾਨੂੰ ਇਸ ਮਾਮਲੇ ਦੇ ਉੱਤੇ ਹੋਰ ਪੜਤਾਲ ਕਰਨ ਦਾ ਵਕਤ ਚਾਹੀਦਾ, ਤੇ ਪਤਾ ਲੱਗਾ ਜੀ ਵਕਤ ਮਿਲ ਵੀ ਗਿਆ। ਹੁਣ ਇਸ ਮਾਮਲੇ ਦੇ ਜਦੋਂ ਕਬੂਲਨਾਮਾ ਕਰ ਲਿਆ ਤਾਂ ਪੰਜਾਬ ਦੀ ਸਰਕਾਰ ਨੂੰ ਸੁਖਪਾਲ ਸਿੰਘ ਖਹਿਰਾ ਨੇ, ਸੁਖਬੀਰ ਸਿੰਘ ਬਾਦਲ ਨੇ, ਬਿਕਰਮ ਸਿੰਘ ਮਜੀਠੀਆ ਨੇ, ਰਾਜਾ ਵੜਿੰਗ ਨੇ, ਚੰਨੀ ਹੋਰਾਂ ਨੇ ਘੇਰਾ ਪਾਇਆ। ਉਹ ਕਹਿੰਦੇ ਵੀ ਦੇਖੋ, ਤੁਸੀਂ ਤਾਂ ਇਹ ਗੱਲ ਕਹਿੰਦੇ ਸੀ ਵੀ ਭਾਈ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਕਿਤੇ ਚਿੜੀ ਨਹੀਂ ਖੰਭ ਮਾਰਦੀ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਉਦੋਂ ਬੜੀ ਵੱਡੀ ਰਾਜਨੀਤੀ ਛਿੜੀ ਸੀ। ਪੰਜਾਬ ਦੀ ਸਰਕਾਰ ਨੇ, ਪੰਜਾਬ ਦੇ ਪੁਲਿਸ ਅਧਿਕਾਰੀਆਂ ਨੇ, ਜੇਲ੍ਹ ਅਧਿਕਾਰੀਆਂ ਨੇ ਗੱਲ ਕਹਿਤੀ ਵੀ ਭਾਈ ਇੱਥੇ ਇੰਟਰਵਿਊ ਨਹੀਂ ਹੋਈ, ਤੇ ਜੈਪੁਰ ਵਾਲੇ ਕਹਿੰਦੇ ਵੀ ਸਾਡੇ ਵਾਲੇ ਪਾਸੇ ਨਹੀਂ ਹੋਈ, ਤੇ ਫਿਰ ਇਹ ਕਿੱਥੇ ਹੋਈ, ਸਵਾਲ ਇਹ ਪੈਦਾ ਹੋ ਗਿਆ। ਪਰ ਹੁਣ ਜਿਹੜੀ ਐਸਆਈਟੀ ਦੇ ਰਿਪੋਰਟ ਦੇ ਹਵਾਲੇ ਦੇ ਨਾਲ ਪੰਜਾਬ ਦੇ ਵੱਖ-ਵੱਖ ਵਿਰੋਧੀ ਪਾਰਟੀਆਂ ਦੇ ਆਗੂਆਂ ਨੇ ਸਵਾਲ ਚੁੱਕੇ ਆ, ਇਹ ਬੜੇ ਮਹੱਤਵਪੂਰਨ, ਬੜੇ ਵੱਡੇ ਆ। ਤੇ ਅੱਜ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਗੱਲ ਕਹੀ ਆ, ਉਹ ਕਹਿੰਦੇ ਵੀ ਹੁਣ ਮੇਰੇ ਕੋਲੇ ਕਹਿਣ ਨੂੰ ਬਚਿਆ ਕੀ ਆ, ਸ਼ਬਦ ਕਿਹੜਾ ਵਰਤਾਂ ਹੁਣ ਮੈਂ, ਸਰਕਾਰਾਂ ਨੇ ਕੀ ਕੀਤਾ, ਕਿਵੇਂ ਕੀਤਾ, ਕੀ ਕੀ ਕੁਝ ਜੇਲ੍ਹਾਂ ਦੇ ਵਿੱਚ ਹੁੰਦਾ, ਇਸ ਤੋਂ ਵੱਧ ਤਾਂ ਕੋਈ ਵੱਡੀ ਉਦਾਹਰਨ ਮਿਲਣੀ ਨਹੀਂ।
ਹੂੰ ਤੇ ਸ਼ਹੀਦ ਸ਼ੁਭਕਰਨ ਸਿੰਘ ਦੀ ਭੈਣ ਨੂੰ ਨੌਕਰੀ ਮਿਲ ਗਈ ਜੀ?
ਮੇਰਾ ਖਿਆਲ ਹੈ ਵੀ ਸਾਡੇ ਪਰਿਵਾਰਕ ਮੈਂਬਰ ਜਿਹੜੇ red fm ਦੇ ਸੂਝਵਾਨ ਪਰਿਵਾਰਕ ਮੈਂਬਰ ਹੈ, ਇਹ ਜਾਣਦੇ ਹੀ ਆ ਕਿ ਸ਼ੁਭਕਰਨ ਸਿੰਘ ਕੌਣ ਸੀ। ਸ਼ੰਭੂ ਬਾਰਡਰ ਦੇ ਉੱਤੇ ਜੋ ਕੁਝ ਹੋਇਆ ਸੀਗਾ, ਉਹਦੇ ਵਿੱਚ ਉਹਦੇ ਸਿਰ ਦੇ ਵਿੱਚ ਗੋਲੀ ਵੱਜੀ, ਹਰਿਆਣੇ ਦੀ ਪੁਲਿਸ ਦੇ ਉੱਤੇ ਦੋਸ਼ ਲੱਗੇ, ਤੇ ਇਹ ਉਹ ਸ਼ੁਭਕਰਨ ਸਿੰਘ ਆ। ਸ਼ੁਭਕਰਨ ਸਿੰਘ ਦੇ ਪਰਿਵਾਰਕ ਮੈਂਬਰਾਂ ਨੂੰ ਪਿਛਲੇ ਦਿਨੀ ਜਗਜੀਤ ਸਿੰਘ ਡੱਲੇਵਾਲ ਤੇ ਕੁਝ ਕੁ ਹੋਰ ਕਿਸਾਨ ਆਗੂਆਂ ਦੀ ਹਾਜ਼ਰੀ ਦੇ ਵਿੱਚ ਮਾਪਿਆਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਕਰੋੜ ਰੁਪਈਏ ਦਾ ਚੈੱਕ ਵੀ ਸੌਂਪਿਆ ਸੀ ਤੇ ਕੁੜੀ ਨੂੰ, ਯਾਨੀ ਕਿ ਸ਼ੁਭਕਰਨ ਦੀ ਭੈਣ ਨੂੰ ਸਰਕਾਰੀ ਨੌਕਰੀ ਦੇਣ ਦਾ ਵਾਅਦਾ ਵੀ ਕੀਤਾ ਸੀਗਾ। ਤੇ ਅੱਜ ਪਤਾ ਲੱਗਾ ਜੀ ਕਿ ਬਠਿੰਡੇ ਦੀ ਪੁਲਿਸ ਚੌਂਕੀ ਦੇ ਵਿੱਚ ਗੁਰਪ੍ਰੀਤ ਕੌਰ, ਜਿਹੜੀ ਕਿ ਸ਼ੁਭਕਰਨ ਦੀ ਭੈਣ ਆ, ਉਹਨੇ ਪੁਲਿਸ ਦੀ ਨੌਕਰੀ ਜੁਆਇਨ ਕਰ ਲਈ ਹੈ। ਮੇਰਾ ਖਿਆਲ ਆ ਵੀ ਕਲੈਰੀਕਲ ਜੌਬ ਹੋਊਗੀ ਉਹਦੀ ਇਹ।
ਤੇ ਉਹਨੇ ਇਹ ਗੱਲ ਕਹੀ ਆ ਕੁੜੀ ਨੇ ਵੀ ਭਾਈ ਜੇ ਮੇਰਾ ਭਰਾ ਜਿਉਂਦਾ ਹੁੰਦਾ ਤਾਂ ਮੈਨੂੰ ਅੱਜ ਵੱਧ ਤਸੱਲੀ ਹੁੰਦੀ। ਉਹਨੇ ਇਹ ਗੱਲ ਕਹੀ ਹੈ ਵੀ ਕਿਸਾਨੀ ਮਸਲੇ ਸਾਰੇ ਹੱਲ ਹੋਣੇ ਚਾਹੀਦੇ ਆ ਤੇ ਮੇਰੇ ਭਰਾ ਦੇ ਮਾਮਲੇ ਦੇ ਵਿੱਚ ਇਨਸਾਫ ਮਿਲਣਾ ਚਾਹੀਦਾ ਜੀ।
ਹਰਿਆਣੇ ਦੇ ਮੰਤਰੀ ਨੇ ਕੀ ਕਿਹਾ ਜਿਹੜੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਮਾਨਯੋਗ ਜੱਜਾਂ ਨੇ ਜੱਜਮੈਂਟ ਦਿੱਤੀ ਸੀ ਕਿ ਫੌਰਨ ਬਾਰਡਰ ਖਾਲੀ ਕਰੋ?
ਹਾਂ ਬਿਲਕੁਲ ਜੀ, ਬੜੀ ਮਹੱਤਵਪੂਰਨ ਗੱਲ ਹੈ ਜੀ ਕਿ ਪੰਜਾਬ ਦੀ ਸਰਕਾਰ ਆ ਜਿਹੜੀ ਉਹ ਇਸ ਮਸਲੇ ਤੇ ਚੁੱਪ ਆ, ਕਿਸਾਨ ਆ ਜਿਹੜੇ ਉਹ ਸਰਗਰਮ ਆ, ਹਰਿਆਣੇ ਦੀ ਸਰਕਾਰ ਦੀ ਕਿਰਕਰੀ ਬਹੁਤ ਹੋਈ ਆ ਤੇ ਹਾਈ ਕੋਰਟ ਦੇ ਵੱਲੋਂ ਝਾੜ ਪਾਈ ਗਈ ਆ। ਲੰਘੇ ਕੱਲ ਆਪਾਂ ਖਬਰ ਸਾਂਝੀ ਕੀਤੀ ਸੀ ਵੀ ਹਾਈ ਕੋਰਟ ਨੇ ਕਿਹਾ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਹਰਿਆਣੇ ਦੀ ਸਰਕਾਰ ਬੈਰੀਕੇਡ ਪਰੇ ਕਰ ਲਵੇ, ਚੱਕ ਲਵੇ ਤੇ ਕਿਸਾਨਾਂ ਦੇ ਅੱਗੇ ਜਾਣ ਦੇ ਵਿੱਚ ਕੋਈ ਅੜਿੱਕਾ ਨਾ ਡਾਹਵੇ। ਹਰਿਆਣੇ ਦੀ ਸਰਕਾਰ ਨੇ ਗੱਲ ਕਹੀ ਸੀ ਵੀ ਕਿਸਾਨ ਤਾਂ ਐਸਪੀ ਦਫ਼ਤਰ ਨੂੰ ਘੇਰਾ ਪਾ ਲੈਣਗੇ, ਅੰਬਾਲੇ 'ਚ ਵੜ ਜਾਣਗੇ। ਅਦਾਲਤ ਨੇ ਕਿਹਾ ਵੀ ਕੀ ਦਿੱਲੀ ਭਾਰਤ ਦਾ ਹਿੱਸਾ ਨਹੀਂ, ਕੀ ਦਿੱਲੀ ਦੇ ਵਿੱਚ ਜਾਇਆ ਨਹੀਂ ਜਾ ਸਕਦਾ? ਤੁਸੀਂ ਇਸ ਗੱਲ ਦੀ ਪਰਵਾਹ ਛੱਡੋ, ਲੋਕਤੰਤਰਿਕ ਦੇਸ਼ ਦੇ ਵਿੱਚ ਜਾਣ ਦੀ ਇਜਾਜ਼ਤ ਹੈਗੀ ਆ। ਪਰ ਅੱਜ ਪਤਾ ਲੱਗਾ ਜੀ ਕਿ ਇੱਕ ਹਰਿਆਣੇ ਦਾ ਕੈਬਨਿਟ ਮੰਤਰੀ ਹੈ ਮੂਲ ਚੰਦ ਉਹਦਾ ਨਾਂ, ਉਹਨੇ ਇਹ ਗੱਲ ਕਹੀ ਹੈ ਕਿ ਸਰਕਾਰ ਨੂੰ ਬੈਰੀਕੇਡ ਚੁੱਕਣ ਦੇ ਲਈ ਹਰਿਆਣੇ ਦੀ ਸਰਕਾਰ ਨੂੰ ਅਦਾਲਤ ਨੇ ਬੈਰੀਕੇਡ ਚੁੱਕਣ ਵਾਸਤੇ ਕਿਹਾ, ਕਿਸਾਨਾਂ ਨੂੰ ਦਿੱਲੀ ਜਾਣ ਵਾਸਤੇ ਥੋੜ੍ਹੀ ਕਿਹਾ। ਕਿਸਾਨ ਦਾ ਦਿੱਲੀ ਜਾਣ ਦਾ ਕੋਈ ਮਤਲਬ ਨਹੀਂਗਾ, ਕਿਸਾਨ ਬਿਲਕੁਲ ਨਹੀਂ ਦਿੱਲੀ ਜਾਣਾ ਚਾਹੀਦਾ। ਜੇ ਉਹਦੀਆਂ ਕੋਈ ਮੰਗਾਂ ਹੈਗੀਆਂ, ਕੋਈ ਮੰਗਾਂ, ਤੇ ਫਿਰ ਭਾਈ ਉਹਨੂੰ ਆਪਦੀ ਆਵਾਜ਼ ਇੱਥੇ ਬੈਠ ਕੇ ਬੁਲੰਦ ਕਰਨੀ ਚਾਹੀਦੀ ਹੈ ਜਾਂ ਉਹ ਆਪਦੀ ਪ੍ਰੈਸ ਕਾਨਫਰੰਸ ਕਰਕੇ ਕਰੇ ਤੇ ਸਰਕਾਰ ਆਪੇ ਹੱਲ ਕਰ ਲੂਗੀ, ਪਰ ਦਿੱਲੀ ਜਾਣ ਦੀ ਇਹਨਾਂ ਦੀ ਕੋਈ ਤੁਕ ਨਹੀਂ ਬਣਦੀ ਜੀ।
ਅੱਛਾ, ਬਾਕੀ ਲੁਧਿਆਣੇ ਦੇ ਵਿੱਚ ਇੱਕ ਜਿਹੜਾ ਹਿੰਦੂ ਲੀਡਰ ਸੀ ਉਹਨੂੰ ਜ਼ਖਮੀ ਕਰਨ ਤੋਂ ਪਿੱਛੋਂ ਕੀ ਡਿਵੈਲਪਮੈਂਟਸ ਹੋ ਰਹੀਆਂ ਨੇ? ਸਾਰੇ ਹਿੰਦੂ ਭਾਈਚਾਰੇ ਦੀ ਕੋਈ ਮੀਟਿੰਗ ਹੋ ਰਹੀ ਹੈ?
ਬਿਲਕੁਲ ਜੀ, ਅੱਜ ਇੱਕ ਮਹੱਤਵਪੂਰਨ ਮੀਟਿੰਗ ਹੋਈ ਹੈ। ਜੇਕਰ ਮੈਂ ਗਲਤ ਨਾ ਹੋਵਾਂ ਤਾਂ ਦੋ ਦਰਜਨ ਦੇ ਕਰੀਬ ਜਿਹੜੀਆਂ ਹਿੰਦੂ ਜਥੇਬੰਦੀਆਂ ਉਹਨਾਂ ਦੇ ਵੱਲੋਂ ਲੁਧਿਆਣੇ ਦੇ ਸਰਕਟ ਹਾਊਸ ਦੇ ਵਿੱਚ ਮਹੱਤਵਪੂਰਨ ਮੀਟਿੰਗ ਕੀਤੀ ਗਈ ਹੈ। ਮੀਟਿੰਗ ਦੇ ਵਿੱਚ ਹਿੰਦੂ ਭਾਈਚਾਰੇ ਦੇ ਲੋਕਾਂ ਦੇ ਉੱਤੇ ਹੁੰਦੇ ਹਮਲੇ ਤੇ ਆਉਂਦੀਆਂ ਧਮਕੀਆਂ ਦੇ ਬਾਰੇ ਚਰਚਾ ਕੀਤੀ ਗਈ ਹੈ। ਮੀਟਿੰਗ ਦੇ ਵਿੱਚ ਗੱਲ ਕੀਤੀ ਗਈ ਹੈ ਵੀ ਪਿਛਲੇ ਦਿਨੀਂ ਸ਼ਿਵ ਸੈਨਾ ਦੇ ਨੇਤਾ ਜਿਹੜੇ ਸੰਦੀਪ ਥਾਪਰ, ਉਹਨਾਂ ਨੂੰ ਲੁਧਿਆਣੇ ਦੇ ਵਿੱਚ ਭਰੇ ਬਾਜ਼ਾਰ ਚਿੱਟੇ ਦਿਨ ਸਰੇ ਬਾਜ਼ਾਰ ਤੇ ਨਿਹੰਗ ਸਿੰਘਾਂ ਦੇ ਵੱਲੋਂ ਵੱਢਿਆ ਗਿਆ, ਜਿਹੜਾ ਕਿ ਇਸ ਵੇਲੇ ਸ਼ਿਵ ਸੈਨਾ ਦਾ ਆਗੂ ਥਾਪਰ ਹੈ ਜਿਹੜਾ ਉਹ ਸੀਐਮਸੀ ਦੇ ਵਿੱਚ ਦਾਖਲਾ ਹਸਪਤਾਲ ਦੇ ਵਿੱਚ ਹੈ। ਤੇ ਹਿੰਦੂ ਨੇਤਾਵਾਂ ਨੇ ਗੱਲ ਕਹੀ ਹੈ ਕਿ ਅਸੀਂ ਪੂਰੇ ਭਾਰਤ ਪੰਜਾਬ ਦੇ ਵਿੱਚ ਰੈਲੀਆਂ ਕੱਢਾਂਗੇ ਤਾਂ ਜੋ ਲੋਕਾਂ ਨੂੰ ਦੱਸਿਆ ਜਾ ਸਕੇ ਵੀ ਸਾਨੂੰ ਕਿਵੇਂ ਖਤਰਾ ਪੈਦਾ ਹੋਇਆ, ਕਿਸ ਤਰੀਕੇ ਦੇ ਨਾਲ ਸਾਨੂੰ ਧੱਕਾ ਕੀਤਾ ਜਾ ਰਿਹਾ, ਸਰਕਾਰ ਦੇ ਉੱਤੇ ਵੀ ਉਹ ਕਹਿੰਦੇ ਦਬਾਅ ਬਣਾਵਾਂਗੇ। ਉਹਨਾਂ ਨੇ ਮੰਗ ਕੀਤੀ ਹੈ ਸਰਕਾਰ ਦੇ ਕੋਲੋਂ ਵੀ ਸਾਨੂੰ ਅਸਲਾ ਲਾਇਸੈਂਸ ਦਿੱਤੇ ਜਾਣ, ਸਾਨੂੰ ਅਸਲਾ ਬਣਾਉਣ ਦੀ ਇਜਾਜ਼ਤ ਦਿੱਤੀ ਜਾਵੇ ਤੇ ਸਾਨੂੰ ਤ੍ਰਿਸ਼ੂਲ ਹਰ ਵੇਲੇ ਆਪਣੇ ਕੋਲ ਰੱਖਣ ਦੇ ਲਈ ਪਰਮਿਸ਼ਨ ਦਿੱਤੀ ਜਾਵੇ। ਉਹ ਕਹਿੰਦੇ ਵੀ ਤ੍ਰਿਸ਼ੂਲ ਆ ਜਿਹੜਾ ਉਹ ਸਾਡੀ ਇੱਕ ਬਹੁਤ ਨਿਸ਼ਾਨੀ ਹੈ ਧਾਰਮਿਕ, ਤੇ ਅਸੀਂ ਤ੍ਰਿਸ਼ੂਲ ਨੂੰ ਆਪਣੀ ਰਾਖੀ ਵਾਸਤੇ ਵਰਤ ਸਕੀਏ, ਸਾਨੂੰ ਸਰਕਾਰ ਇਸ ਗੱਲ ਦੀ ਪਰਮਿਸ਼ਨ ਦੇਵੇ ਜੀ।
ਹੂੰ ਹੂੰ ਤੇ ਬਾਕੀ ਮੂੰਗੀ ਨਾ ਵਿਕਣ ਦੇ ਪਿੱਛੇ ਕਾਰਨ ਕੀ ਨੇ?
ਦੇਖੋ, ਬਹੁਤ ਸਾਰੀਆਂ ਫਸਲਾਂ ਸਨ ਸਭ ਐਸੀਆਂ ਜਿਨ੍ਹਾਂ ਦੇ ਉੱਤੇ ਐਮ ਐਸ ਪੀ ਸਰਕਾਰ ਐਲਾਨ ਕਰ ਦਿੰਦੀ ਆ, ਪਰ ਖਰੀਦ ਏਜੰਸੀਆਂ ਉਹ ਫਸਲ ਨੂੰ ਉਸ ਭਾਅ ਦੇ ਉੱਤੇ ਖਰੀਦਦੀਆਂ ਨਹੀਂ। ਹੁਣ ਐਮ ਐਸ ਪੀ ਦੇ ਮੁਤਾਬਕ ਤਾਂ ਝੋਨਾ, ਕਣਕ, ਨਰਮਾ, ਕਪਾਹ ਇੱਦਾਂ ਦੀਆਂ ਫਸਲਾਂ ਤਾਂ ਵਿਕਦੀਆਂ, ਪਰ ਮੱਕੀ ਦੇ ਉੱਤੇ, ਮੂੰਗੀ ਦੇ ਉੱਤੇ ਐਮ ਐਸ ਪੀ ਜਿਹੜੀ ਮਿਲਦੀ ਆ ਉਸ ਭਾਅ ਦੇ ਉੱਤੇ ਵਿਕਦੀ ਨੀ ਗੀ। ਹੁਣ ਪੰਜਾਬ ਦੇ ਵਿੱਚ ਜੇ ਮੰਨ ਲਓ ਐਮ ਐਸ ਪੀ ਮੁਤਾਬਕ ਵਿਕੇ ਤਾਂ ਜਿਹੜੀ ਇਸ ਵੇਲੇ ਮੂੰਗੀ ਆ ਇਹ ਪਚਾਸੀ ਸੌ ਰੁਪਈਆ ਕੁਇੰਟਲ ਹੋਊਗੀ, ਪਰ ਇੱਥੇ ਚਾਰ ਹਜ਼ਾਰ ਨੂੰ, ਸਾਢੇ ਚਾਰ ਹਜ਼ਾਰ ਨੂੰ ਕਈ ਖਰੀਦ ਏਜੰਸੀਆਂ ਖਰੀਦਦੀਆਂ। ਸੋ ਜਿਹਦੇ ਕਰਕੇ ਅੱਜ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਨੇਤਾ ਨੇ ਗੱਲ ਕਹੀ ਆ ਕਿ ਨਾ ਸੂਬੇ ਦੀ ਸਰਕਾਰ ਤੇ ਨਾ ਕੇਂਦਰ ਦੀ ਸਰਕਾਰ ਸੁਹਿਰਦ ਹੋ ਕੇ ਕਿਸਾਨੀ ਦੀ ਬਾਂਹ ਫੜਦੇ ਆ। ਉਦਾਂ ਹੀ ਕਰੀ ਜਾਂਦੇ, ਝੋਨੇ ਦੇ ਉੱਤੇ ਚੱਕਰ ਦੇ ਵਿੱਚੋਂ, ਫਸਲੀ ਚੱਕਰ ਦੇ ਵਿੱਚੋਂ, ਕਣਕ ਦੇ ਵਿੱਚੋਂ ਬਾਹਰ ਨਿਕਲੋ, ਬਦਲਵੀਆਂ ਫਸਲਾਂ ਬੀਜੋ, ਤੇ ਬਦਲਵੀਆਂ ਫਸਲਾਂ ਜਦੋਂ ਬੀਜਦੇ ਤੇ ਫਿਰ ਐਮ ਐਸ ਪੀ ਦੇ ਮੁਤਾਬਕ ਭਾਅ ਨਹੀਂ ਮਿਲਦਾ। ਸੋ ਇਸੇ ਕਰਕੇ ਹੀ ਸਿੰਘ ਸਾਹਿਬ ਕਿਸਾਨ ਇਹ ਗੱਲ ਕਹਿੰਦੇ ਕਿ ਐਮ ਐਸ ਪੀ ਨੂੰ ਲੀਗਲ ਗਰੰਟੀ ਕਾਨੂੰਨ ਦੇ ਤੌਰ ਤੇ ਲਿਆ ਜਾਵੇ ਤੇ ਕਾਨੂੰਨ ਬਣਾਇਆ ਜਾਵੇ ਵੀ ਜਿਹੜੇ ਭਾਅ ਨੂੰ ਕੇਂਦਰ ਤੈਅ ਕਰੂਗੀ ਤੇ ਉਸ ਭਾਅ ਦੇ ਉੱਤੇ ਪੂਰੇ ਭਾਰਤ ਦੇ ਵਿੱਚ ਖਰੀਦ ਏਜੰਸੀਆਂ ਚੀਜ਼ ਨੂੰ ਖਰੀਦਣਗੇ।
ਤੇ ਪੰਜਾਬ ਦੇ ਮੁੱਖ ਮੰਤਰੀ ਨੇ ਦਰਖਤ ਲਾਉਣ ਦੀ ਅਪੀਲ ਕੀਤੀ ਹੈ ਭਗਵੰਤ ਸਿੰਘ ਮਾਨ ਨੇ।
ਬਿਲਕੁਲ ਜੀ ਬਿਲਕੁਲ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਅਪੀਲ ਕੀਤੀ ਹੈ, ਧੰਨਵਾਦ ਉਹਨਾਂ ਦਾ। ਅਪੀਲ ਤਾਂ ਚਲੋ ਕਰਨੀ ਚਾਹੀਦੀ ਹੈ, ਪਰ ਮੈਂ ਇਹ ਵੀ ਸੋਚੀ ਜਾਂਦਾ ਵੀ ਜੇਕਰ ਮੁੱਖ ਮੰਤਰੀ ਸਾਹਿਬ ਅਪੀਲ ਨਾ ਵੀ ਕਰਨ ਤੇ ਫਿਰ ਵੀ ਤਾਂ ਸਾਡਾ ਫਰਜ਼ ਬਣਦਾ ਹੀ ਆ, ਪਰ ਅਸੀਂ ਪੰਜਾਬੀ ਨਿਭਾਉਂਦੇ ਨਹੀਂ। ਮੈਂ ਤਾਂ ਮੋਟੀ ਜਿਹੀ ਇੱਕ ਉਦਾਹਰਨ ਦਿੰਦਾ ਹੁੰਦਾ ਵੀ ਪੰਜਾਬ ਦੇ ਵਿੱਚ ਨਾ ਜਦੋਂ ਵੀ ਕਿਸੇ ਦੀ ਮੌਤ ਹੁੰਦੀ ਆ ਤਾਂ ਇੱਕ ਦਰਖਤ ਲੱਗ ਜਾਂਦਾ ਉਹਦੇ ਤੇ, ਆਪਦੇ ਜੋਗਾ ਹੀ ਦਰਖਤ ਲਾ ਲਈਏ ਵੀ ਸਾਡੇ ਫੂਕਣ ਦੇ ਕੰਮ ਆਉਂਦਾ, ਅਸੀਂ ਉਹ ਵੀ ਨਹੀਂ ਦਰਖਤ ਲਾਉਂਦੇ। ਪਰ ਇਹ ਹੈ ਜੀ ਕਿ ਇਸ ਵੇਲੇ ਪੰਜਾਬ ਦੇ ਵਿੱਚ ਦਰਖਤਾਂ ਦੀ ਬਹੁਤ ਘਾਟ ਆ। ਕੋਈ ਵੇਲਾ ਸੀਗਾ ਜਦੋਂ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਸੇਮ ਬਹੁਤ ਸੀ, ਉਦੋਂ ਸਫੈਦਾ ਲਾਇਆ ਗਿਆ ਸੀ। ਅੱਜ ਪੰਜਾਬ ਦੇ ਰੜੇ ਪਟਕ ਖੇਤਾਂ ਦੇ ਵਿੱਚ ਸਫੈਦੇ ਲੱਗੇ ਆ, ਜਦ ਕਿ ਕਿੱਕਰ, ਟਾਹਲੀ, ਨਿੰਮ, ਪਿੱਪਲ, ਬੋਹੜ, ਅੰਬ, ਸਾਨੂੰ ਹੋਰ ਇਹੋ ਜਿਹੇ ਦਰਖਤ ਵੱਡੇ ਲਾਉਣੇ ਚਾਹੀਦੇ ਆ, ਪਰ ਸਫੈਦਾ ਹੀ ਸਫੈਦਾ, ਸਫੈਦਾ ਹੀ ਸਫੈਦਾ, ਆਹ ਕੁਝ ਹੋਇਆ ਪਿਆ। ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਹੈ ਵੀ ਚੌਦਾਂ ਲੱਖ ਤੋਂ ਵੱਧ ਮੋਟਰਾਂ ਇਸ ਵੇਲੇ ਪੰਜਾਬ ਦੇ ਵਿੱਚ ਆ, ਖੇਤਾਂ 'ਚ ਟਿਊਬਵੈੱਲ ਆ, ਇੱਕ ਇੱਕ ਮੋਟਰ ਦੇ ਉੱਤੇ ਇੱਕ ਇੱਕ ਕਿਸਾਨ ਆ ਜਿਹੜਾ ਉਹ ਚਾਰ ਚਾਰ ਦਰਖਤ ਲਾਵੇ ਤਾਂ ਇਹਦੇ ਨਾਲ ਪੰਜਾਬ ਹਰਿਆ ਭਰਿਆ ਬਣਨ ਵੱਲ ਵੱਧ ਸਕਦਾ। ਸੋ ਗੱਲ ਤਾਂ ਉਹਨਾਂ ਨੇ ਬਹੁਤ ਸੋਹਣੀ ਕਹੀ ਹੈ, ਜੇਕਰ ਕੋਈ ਮੰਨੇ ਤਾਂ।
ਤੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਦਰਦ ਛਲਕਿਆ।
ਹਾਂ ਬਿਲਕੁਲ ਜੀ, ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਨਾਂ ਹੈਗਾ ਜੀ ਸਰਦਾਰ ਤਰਸੇਮ ਸਿੰਘ। ਉਹਨਾਂ ਦਾ ਦਰਦ ਛਲਕਿਆ। ਉਹਨਾਂ ਨੇ ਗੱਲ ਕਹੀ ਹੈ ਕਿ ਮੇਰੇ ਪੁੱਤ ਨੇ ਇੰਨਾ ਵੱਡਾ ਗੁਨਾਹ ਕੀਤਾ ਨਹੀਂ ਸੀ ਜਿੱਡਾ ਕਿ ਬਣਾ ਦਿੱਤਾ ਗਿਆ। ਉਹ ਕਹਿੰਦੇ ਵੀ ਮੇਰੇ ਪੁੱਤ ਦੇ ਉੱਤੇ ਐਨ ਐਸ ਏ ਲੱਗੀ ਤੇ ਹੁਣ ਉਹਦੇ ਵਿੱਚ ਵਾਧਾ ਇੱਕ ਸਾਲ ਦਾ ਹੋਰ ਕਰ ਦਿੱਤਾ ਗਿਆ, ਕਸੂਰ ਕੀ ਆ? ਉਹ ਕਹਿੰਦੇ ਜਨਤਾ ਦਾ ਚੁਣਿਆ ਹੋਇਆ ਹੁਣ ਨੁਮਾਇੰਦਾ, ਉਹਨੂੰ ਲੋਕਾਂ ਦੇ ਵਿੱਚ ਜਾ ਕੇ ਤੇ ਵਿਚਰਨਾ ਚਾਹੀਦਾ, ਵਿਚਰਨ ਦਾ ਮੌਕਾ ਮਿਲਣਾ ਚਾਹੀਦਾ, ਉਹ ਲੋਕਾਂ ਦੀ ਸੇਵਾ ਕਰੇ। ਸਮੇਂ ਦੀ ਲੋੜ ਤਾਂ ਸਭ ਤੋਂ ਵੱਡੀ ਇਹ ਆ। ਉਹਨਾਂ ਨੇ ਇਸ ਤਰੀਕੇ ਦੀਆਂ ਗੱਲਾਂ ਕਹੀਆਂ, ਪਰ ਮੈਨੂੰ ਸਿੰਘ ਸਾਹਿਬ ਇਉਂ ਲੱਗਦਾ ਵੀ ਸਰਕਾਰ ਨੇ ਇਸ ਮਾਮਲੇ ਦੇ ਉੱਤੇ ਹਾਲੇ ਅੰਮ੍ਰਿਤਪਾਲ ਨੂੰ ਰਾਹਤ ਦੇ ਸਰਕਾਰਾਂ ਸਾਡੇ ਨਾਲ ਧੱਕਾ ਕਰ ਰਹੀਆਂ। ਉਹਨਾਂ ਨੇ ਕਿਹਾ ਜੀ ਕਿ ਸਰਕਾਰਾਂ ਨੂੰ ਇਵੇਂ ਨਹੀਂ ਕਰਨਾ ਚਾਹੀਦਾ। ਦੂਜੀ ਗੱਲ ਸਿੰਘ ਸਾਹਿਬ, ਮੈਨੂੰ ਨਿੱਜੀ ਤੌਰ ਤੇ ਲੱਗਦੀ ਆ ਵੀ ਅੰਮ੍ਰਿਤਪਾਲ ਸਿੰਘ ਨੂੰ ਛੇਤੀ ਕਿਤੇ ਮੇਰਾ ਖਿਆਲ ਵੀ ਬਾਹਰ ਆਉਣ ਦਾ ਮੌਕਾ ਸ਼ਾਇਦ ਨਾ ਮਿਲੇ, ਕਿਉਂਕਿ ਇਹਦੀ ਇੱਕ ਉਦਾਹਰਨ ਇਹ ਆ ਵੀ ਜਿਸ ਦਿਨ ਸਹੁੰ ਚੁੱਕਣੀ ਸੀ ਅੰਮ੍ਰਿਤਪਾਲ ਨੇ, ਉਹਨੂੰ ਚਾਰ ਦਿਨ ਦੀ ਪੈਰੋਲ ਮਿਲੀ ਸੀ, ਪਰ ਸਵੇਰੇ ਚਾਰ ਵਜੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਬਾਹਰ ਕੱਢਿਆ, ਦਿੱਲੀ ਦੇ ਵਿੱਚ ਲਿਆਂਦਾ, ਸਹੁੰ ਚੁਕਾਈ, ਪਰਿਵਾਰ ਨੂੰ ਪੰਜਾਹ ਮਿੰਟ ਮਿਲਾਇਆ ਤੇ ਸ਼ਾਮ ਨੂੰ ਚਾਰ ਵਜੇ ਫਿਰ ਡਿਬਰੂਗੜ੍ਹ ਦੀ ਜੇਲ੍ਹ ਦੇ ਵੱਲ ਪੁਲਿਸ ਲੈ ਕੇ ਪਹੁੰਚ ਗਈ ਆ। ਕਿ ਜੇਕਰ ਅੱਧੇ ਦਿਨ ਦੇ ਵਿੱਚ ਹੀ ਸਾਰਾ ਕੁਝ ਹੋ ਗਿਆ ਤੇ ਸਾਢੇ ਤਿੰਨ ਦਿਨ ਬਾਕੀ ਉਹਦੇ ਕੋਲ ਪੈਰੋਲ ਦੇ ਹੋਰ ਸੀ, ਤਾਂ ਫਿਰ ਆਪਾਂ ਕਿਵੇਂ ਮੰਨ ਸਕਦੇ ਵੀ ਛੇਤੀ ਕਿਤੇ ਉਹਨੂੰ ਬਾਹਰ ਆਉਣ ਦਾ ਮੌਕਾ ਮਿਲੂਗਾ ਜੀ?
ਹੂੰ ਹੂੰ ਅੱਛਾ, ਸਪਾਈਸ ਜੈਟ ਦੇ ਕਰੂ ਨੇ ਥੱਪੜ ਮਾਰਨ ਦੀ ਕੀ ਘਟਨਾ ਹੋਈ ਹੈ?
ਇਹ ਬੜੀ ਮਾੜੀ ਗੱਲ ਹੋਈ ਹੈ ਜੀ, ਇਹ ਬੜੀ ਮੂਰਖਤਾ ਵਾਲੀ ਗੱਲ ਹੈ। ਇਹਦੇ ਵਿੱਚ ਕੁੜੀ ਦੀ ਸ਼ਰੇਆਮ ਗਲਤੀ ਹੈ, ਜਿਹੜੀ ਕਰੂ ਮੈਂਬਰ ਕੁੜੀ ਹੈ। ਸਪਾਈਸ ਜੈਟ ਦੀ ਇਹ ਖਬਰ ਹੈ। ਇੱਥੇ ਪਤਾ ਲੱਗਾ ਜੀ ਇਹ ਹੈਗਾ ਜੀ ਏਅਰਪੋਰਟ ਜੈਪੁਰ ਦਾ। ਜੈਪੁਰ ਦੇ ਏਅਰਪੋਰਟ ਦੇ ਉੱਤੇ ਸਪਾਈਸ ਜੈਟ ਦੀ ਕਰੂ ਮੈਂਬਰ ਦਾ ਨਾਂ ਹੈਗਾ ਜੀ ਅਨੁਰਾਧਾ ਰਾਣੀ। ਇਹਦੀ ਸਵੇਰ ਦੇ ਵੇਲੇ ਡਿਊਟੀ ਸੀ ਤੇ ਸੀ I S F ਦਾ ਜਿਹੜਾ ਕਰਮਚਾਰੀ ਆ ਏ ਐਸ I Giriraj, ਤੇ ਉਹਦੇ ਇਹਨੇ ਚਪੇੜ ਮਾਰੀ ਹੈ ਗਿਰੀਰਾਜ ਪ੍ਰਸਾਦ ਦੇ। ਉਹਨੇ ਇਹ ਗੱਲ ਕਹੀ ਸੀ, ਕਹਿੰਦਾ ਵੀ ਭਾਈ ਤੁਸੀਂ ਇੱਥੇ ਖੜ ਕੇ ਪਹਿਲਾਂ ਆਪਣੀ ਸਕਰੀਨਿੰਗ ਕਰਾਓ। ਇਹ ਕਹਿੰਦੀ ਵੀ ਲੇਡੀ ਸਟਾਫ ਕਿੱਥੇ ਆ? ਉਹਨੇ ਵਾਇਰਲੈਸ ਕੀਤੀ ਵੀ ਭਾਈ ਲੇਡੀ ਸਟਾਫ ਭੇਜਿਆ ਜਾਵੇ। ਇਹ ਕਹਿੰਦਾ ਵੀ ਤੁਸੀਂ ਉਨੀ ਦੇਰ ਤੱਕ ਜਾ ਨਹੀਂ ਸਕਦੇ ਜਿੰਨੀ ਦੇਰ ਤੱਕ ਤੁਹਾਡੀ ਤਲਾਸ਼ੀ ਨਹੀਂ ਲਈ ਜਾਂਦੀ, ਸਕਰੀਨਿੰਗ ਨਹੀਂ ਹੁੰਦੀ। ਇਹ ਇਸੇ ਗੱਲ ਦੇ ਉੱਤੇ ਭੜਕ ਗਈ, ਥਾੜ ਕਰਦੀ ਚਪੇੜੇ ਦੀ ਗੱਲ ਤੇ ਮਾਰੀ ਆ ਤੇ ਭਾਈ ਹੁਣ ਪਤਾ ਲੱਗਾ ਵੀ ਇਸ ਕਰੂ ਮੈਂਬਰ ਦੇ ਉੱਤੇ ਪੁਲਿਸ ਨੇ ਪਰਚਾ ਦਰਜ ਕਰ ਲਿਆ ਜੀ।
ਹੂੰ ਤੇ ਪਰਮਰਾਜ ਉਮਰਾ ਨੰਗਲ ਹੋਰਾਂ ਦੇ ਕੇਸ ਦੀ ਬਹਾਲੀ ਹੋ ਗਈ, ਹੁਣ ਬਹਾਲ ਹੋ ਗਏ ਨੇ?
ਬਿਲਕੁਲ ਜੀ ਬਿਲਕੁਲ। ਵੀਹ ਸੌ ਉੱਨੀ ਦਾ ਮਾਮਲਾ, ਬਹਿਬਲ ਕਲਾਂ ਤੇ ਕੋਟਕਪੂਰਾ ਪੁਲਿਸ ਫਾਇਰਿੰਗ ਮਾਮਲੇ ਦੇ ਵਿੱਚ ਐਸ I T ਬਣੀ ਸੀ ਤੇ ਵੀਹ ਸੌ ਉੱਨੀ ਦੇ ਵਿੱਚ ਆਈ ਜੀ ਪਰਮਰਾਜ ਸਿੰਘ ਉਮਰਾ ਨੰਗਲ ਨੂੰ ਗ੍ਰਿਫਤਾਰ ਕੀਤਾ ਸੀਗਾ ਤੇ ਬਾਅਦ ਦੇ ਵਿੱਚ ਉਮਰਾ ਨੰਗਲ ਨੂੰ ਸਸਪੈਂਡ ਕਰਤਾ ਸੀਗਾ। ਇਹ ਜਿਹੜੀ ਗ੍ਰਿਫਤਾਰੀ ਹੈ ਇਹ ਗ੍ਰਹਿ ਵਿਭਾਗ ਦੇ ਆਦੇਸ਼ ਦੇ ਉੱਤੇ ਹੋਈ ਸੀ ਤੇ ਅਦਾਲਤ ਦੇ ਵੱਲੋਂ ਜੇਲ੍ਹ ਭੇਜੇ ਜਾਣ ਤੋਂ ਬਾਅਦ ਤੇ ਉਹਦੇ ਉੱਤੇ ਕਈ ਤਰ੍ਹਾਂ ਦੀਆਂ ਕਾਰਵਾਈਆਂ ਹੋਰ ਵੀ ਹੋਈਆਂ ਸੀ, ਪਰ ਅਦਾਲਤ ਦਾ ਦਰਵਾਜ਼ਾ ਖੜਕਾਇਆ ਉਹਨੇ ਤੇ ਹੁਣ ਪਤਾ ਲੱਗਾ ਵੀ ਭਾਈ ਅੱਜ ਹਾਈ ਕੋਰਟ ਦੀ ਸਖਤੀ ਤੋਂ ਬਾਅਦ ਤੇ ਪੁਲਿਸ ਨੇ ਫੈਸਲਾ ਲੈ ਲਿਆ ਤੇ ਪਰਮਰਾਜ ਸਿੰਘ ਉਮਰਾ ਨੰਗਲ ਨੂੰ ਪੰਜ ਸਾਲ ਬਾਅਦ ਬਹਾਲ ਕਰ ਦਿੱਤਾ ਗਿਆ ਜੀ।
ਹੂੰ ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਸਿੰਘ ਸਾਹਿਬ, ਪੰਜਾਬ ਦੇ ਵਿੱਚ ਗਰਮੀ ਹੈ ਜੀ, ਭਾਵੇਂ ਕਿ ਪੰਜਾਬ ਦੇ ਵਿੱਚ ਟੈਂਪਰੇਚਰ ਇਸ ਵੇਲੇ ਅਠੱਤੀ, ਉਨਤਾਲੀ, ਚਾਲੀ ਤੱਕ ਹੀ ਆ, ਪਰ ਜਦੋਂ ਮੀਂਹ ਪੈ ਜਾਂਦਾ ਤਾਂ ਭੜਾਸ ਜਿਹੀ ਧਰਤੀ ਦੇ ਵਿੱਚੋਂ ਨਿਕਲਦੀ, ਗੁੰਮ ਸੁੰਮ ਜਾਂ ਹੁਮਸ ਜਿਹੀ ਹੋ ਜਾਂਦੀ ਜਿਹਨੂੰ ਕਹਿੰਦੇ ਆ, ਉਵੇਂ ਜਿਹੀ ਹੋਈ ਪਈ ਆ। ਉਹਦਾ ਮੌਸਮ ਵਿਭਾਗ ਨੇ ਇਹ ਗੱਲ ਕਹੀ ਹੈ ਕਿ ਕੱਲ੍ਹ ਨੂੰ ਯਾਨੀ ਕਿ ਬਾਰਾਂ ਤਰੀਕ ਨੂੰ ਪੰਜਾਬ ਦੇ ਵਿੱਚ ਹਨੇਰੀ ਝੱਖੜ ਝੁੱਲੇ ਦੀ ਸੰਭਾਵਨਾ ਪੂਰੀ ਪੂਰੀ ਹੈਗੀ ਆ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ ਜੀ।
ਕੁਝ ਹੋਰ ਹੈ।
Red F M.